ਪਹਿਲਾਂ ਮਕਲਾਵਾ ਵਿਆਹ ਅੱਡ ਅੱਡ ਹੁੰਦਾ ਸੀ?
ਹਾਂ, ਵਿਆਹ ਪਹਿਲਾਂ ਹੁੰਦਾ ਸੀ, ਮੁਕਲਾਵੇ ਪਿੱਛੋਂ ਹੁੰਦੇ।
ਤੇ ਤੇਰਾ bebe ਪਹਿਲਾਂ ਵਿਆਹ ਹੋਇਆ ਸੀ ਤੇ ਮਕਲਾਵਾ ਹੋਇਆ ਸੀ?
ਮੇਰਾ ਤਾਂ ਕੁਛ ਵੀ ਨਹੀਂ ਹੋਇਆ ਭਰਾਵਾ, ਮੈਂ
ਕਿਉਂ ਮਾਤਾ?
ਮੈਂ ਤਾਂ ਊਂ ਹੀ ਬਸ ਨਾ, ਮੇਰੇ ਮਾਂ ਪਿਓ ਨੇ ਬਸ ਧੱਕਾ ਦੇ ਕੇ ਇਸ ਪਿੰਡ 'ਚ ਸਿੜਤੀ ਸੀ ਤੇ ਮੈਥੋਂ ਮੁੜ ਕੇ ਉੱਠਿਆ ਹੀ ਨਹੀਂ ਗਿਆ ਸ਼ੇਰ ਬਹਾਦਰਾ।
ਮਾਤਾ।
ਉਹ ਤਾਂ ਹੁਣ ਸੀ ਤਾਂ ਮੈਂ ਤਕੜੇ ਘਰ ਦਿੱਤੀ ਤੇ ਵਿਆਹੀ ਐਨ ਜਿਹੜੇ ਨੀਚ ਘਰ ਸੀ ਨਾ, ਬਸ ਉਸ ਘਰ ਵਿਆਹੀ, ਬਸ ਐਦੋਂ ਬਾਅਦ ਤਾਂ ਹੁਣ ਕੁਛ ਨਾ ਕੁਛ।
ਅੱਛਾ। ਮਾਤਾ, ਜਿਹੜਾ ਅ, ਮੰਨ ਲਓ ਪਹਿਲਾਂ ਅ, ਸੀਗਾ ਤੁਹਾਡਾ ਹਨਾ, ਮੰਨ ਲਓ ਪਹਿਲਾਂ ਵਿਆਹ ਜਿਹੜਾ ਹੈਗਾ ਸੀਗਾ, ਮਕ- ਵਿਆਹ ਤੇ ਮਕਲਾਵੇ 'ਚ ਕੀ ਫਰਕ ਹੁੰਦਾ ਸੀ?
ਉਹ ਭਾਈ ਕੁੜੀਆਂ ਛੋਟੀਆਂ ਹੁੰਦੀਆਂ ਸੀ।
ਕਿੰਨੇ ਸਾਲ ਦੀ ਉਮਰ 'ਚ ਵਿਆਹ ਹੋ ਜਾਂਦਾ ਸੀ?
ਅਗਲਾ ਹੁੰਦਾ ਹੁਣ ਕੇਰਾਂ ਨੂੰ ਝੁਲਸ ਮੰਡਾਵਾ ਕਰ ਦਈਏ ਤੇ ਉਦੋਂ ਬਾਅਦ ਤੋਰ ਦੇ ਦਿੰਦੇ, ਕੋਈ ਪੰਜਾਂ ਸਾਲਾਂ ਤੋਂ, ਕੋਈ ਤਿੰਨਾਂ ਤੋਂ।
ਮੰਨ ਲਾ ਵਿਆਹ ਪਹਿਲਾਂ ਹੋ ਜਾਂਦਾ ਸੀ, ਤੋਰਦੇ ਫਿਰ ਦੋ ਤਿੰਨ ਸਾਲਾਂ ਬਾਅਦ ਸੀ, ਉਹਨੂੰ ਮਕਲਾਵਾ ਕਹਿੰਦੇ ਸੀ।
ਹਾਂ ਹਾਂ ਬਸ, ਹਾਂ, ਉਹ ਮੁਕਲਾਵਾ ਕਹਿੰਦੇ ਸੀ।
ਤੇ ਮਾਤਾ ਫਿਰ ਜਿਹੜਾ ਹੈਗਾ ਫਿਰ ਹੁ- ਹੁਣ ਤਾਂ ਜਿਹੜਾ ਹੁਣ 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 ਵਾਲੇ ਵਿਆਹ ਵੂ ਦੇਖੇ ਆ, ਜਾਂਦੇ ਹੋ ਪੈਲਸ ਪੂਲਸ?
ਕੀ ਇਹ ਤੇ ਰੋਜ਼ ਹੀ ਹੋਈ ਜਾਂਦੇ ਪੁੱਤ, ਹੁਣ ਆਹ ਵਿਆਹ ਦਾ ਕੀ ਨਾ।
ਇਹ ਤਾਂ ਘੰਟੇ 'ਚ ਹੋ ਜਾਂਦਾ ਹੈ।
ਹੁਣ ਆਏ ਵਿਆਹ ਤਾਂ ਦਸ ਮਿੰਟਾਂ 'ਚ, ਅਸੀਂ ਤਾਂ ਆਖ ਹੀ ਦੇਵਾਂ ਕੁੜੀਆਂ ਪਹਿਲੀਆਂ 'ਚ ਹੀ ਕਰਾ ਲੈਂਦੀਆਂ ਨੇ।
ਲੋੜ ਹੀ ਨਹੀਂ ਪੈਂਦੀ।
ਉਹ ਤਾਂ ਮੈਂ ਮਾਂ ਪਿਓ ਦਾ ਤਾਂ ਮਾੜਾ ਮੋਟਾ ਬੇਸ਼ਰਮੀ ਦਾ ਤਾਂ ਹੈ, ਉਹ ਤਾਂ ਆਪਦੀ ਆਪ ਹੀ ਕਰ ਤੁਰੀਆਂ ਫਿਰਦੀਆਂ ਵਿਆਹ ਕਰਾ ਲੈਂਦੀਆਂ।
ਹਾਂ, ਸਹੀ ਗੱਲ।
ਹੁਣ ਵਾਲੇ ਵਿਆਹਾਂ ਦਾ ਕੀ ਹੈ? ਜਿਹੜਾ ਦੋ ਮਾਂ ਪਿਓ ਦਾ ਧੀ ਪੁੱਤ ਜੰਮਿਆ ਨਾ ਕੋਈ, ਉਹ ਮਾਂ ਪਿਓ ਦੀ ਲਾਜ ਰੱਖਦਾ। ਤੇ ਨਹੀਂ ਹੁਣ ਕੁੜੀਆਂ ਦਾ ਤੇ ਮੁੰਡਿਆਂ ਦਾ ਤਾਂ ਵਿਆਹ ਕੀ ਹੈ, ਤੇ ਜਦੋਂ ਮਰਜ਼ੀ ਕਰਾ ਲੈ।
ਹੂੰ। ਇਹ ਫਿਰ ਪਹਿਲਾਂ ਤੁਸੀਂ ਸੋਚਿਆ ਸੀਗਾ ਵੀ ਕਦੇ ਇਹੋ ਜਿਹਾ ਟਾਈਮ ਆ ਜਾਊ ਛੇਤੀ?
ਨਹੀਂ, ਪਹਿਲਾਂ ਤਾਂ ਔੜਦੀ ਨਹੀਂ ਸੀ ਇੰਨੀ, ਸੋਚਣਾ ਤਾਂ ਕੀ ਸੀ ਕਿਸੇ ਨੂੰ, ਔੜਦੀ ਨਹੀਂ ਸੀ। ਡੰਡਿਆਂ ਦਾ ਡਰ ਵਾਲਾ ਸੀ। ਮੇਰਾ bapu ਆਇਆ ਹੁੰਦਾ, ਜੇ ਪੁੱਤ ਮੈਨੂੰ ਐਂ ਪਤਾ ਲੱਗ ਗਿਆ ਨਾ ਵੀ ਤੂੰ ਆਪਦੀ ਸੱਸ ਨਾਲ ਐਂ ਕਰਕੇ ਲੜਦੀ ਆ, ਮੈਂ ਤੇਰੇ ਮੁੜ ਕੇ ਘਰੇ ਨਹੀਂ ਆਉਣਾ। ਅੱਗੇ ਤਾਂ ਇੰਨਾ ਬੁੜੀਆਂ ਡਰਦੀਆਂ ਸੀ, ਤੇ ਹੁਣ bapu ਨੂੰ ਐਂ ਫੜ ਕੇ ਜੁੰਡੇ ਸਿੱਟ ਲੈਂਦੀਆਂ ਵੀ ਆ ਜਾ ਨੇੜੇ, ਤੈਨੂੰ ਦਿੰਦੇ ਪਤਾ। ਆਦੀਆਂ ਨੇ ਕਿ ਨਹੀਂ ਆਦੀਆਂ? ਹੁਣ ਵਾਲੀਆਂ ਕੁੜੀਆਂ ਆਦੀਆਂ bapu.
ਤੇ ਮਾਤਾ ਜਿਹੜਾ ਮੰਨ ਲਓ ਸਿਹਤ ਕਿਵੇਂ, ਤੁ- ਤੁਸੀਂ ਇੰਨੀ ਸੌ ਸਾਲ ਦੀ ਉਮਰ ਕੱਟ ਲਈ, ਕਿਹੜੇ ਹਿਸਾਬ ਨਾਲ ਹੋ ਗਈ? ਅੱਜ ਕੱਲ੍ਹ ਤਾਂ ਕੋਈ ਪੰਜਾਹ ਸੱਠ ਸਾਲ ਬਾਅਦ ਵੀ ਗੋਡੇ ਗੋਡੇ ਬਦਲੇ ਜਾਂਦੇ।
ਬਸ ਮੇਰੀ ਪਿਛਲੀ ਖੁਰਾਕ ਖਾਧੀ ਸੀ ਪੁੱਤ, ਉਸ ਨੇ ਕੱਟ।
ਪਹਿਲਾਂ ਕਿਹੋ ਜਿਹੀਆਂ ਖੁਰਾਕਾਂ ਸੀਗੀਆਂ ਮਾਤਾ?
ਪਹਿਲਾਂ ਵਾਲੀਆਂ ਖੁਰਾਕਾਂ ਵਧੀਆ ਸੀ ਪੁੱਤ। ਲੋਕਾਂ ਦੋ ਦੋ ਕਿਲੋ ਦੁੱਧ ਪੀ ਜਾਂਦੀ ਸੀ, ਸਾਗ ਨਾਲ ਦੋ ਦੋ ਤਿੰਨ ਤਿੰਨ ਰੋਟੀਆਂ ਮੱਕੀ ਦੀਆਂ ਖਾ ਜਾਂਦੀ ਸੀ, ਬੇਸਣ ਦੀਆਂ ਖਾ ਜਾਂਦੇ ਸੀ।
ਹੂੰ
ਹੁਣ ਕੋਈ ਖਾ ਕੇ ਵਿਖਾਵੇ, ਅਗਲਾ ਰੱਜ ਕੇ, ਅਗਲਾ ਦੇਗ ਬਣਾਉਂਦਾ ਕਿ ਰੱਜ ਕੇ ਖਾਂਦੇ। ਹੁਣ ਤੂੰ ਇੰਨੀ ਕੁ ਦੇਗ ਬਣਾ ਲਾ, ਸਾਰੇ ਟੱਬਰ ਤੋਂ ਵੱਧ ਹੋ ਜੂਗੀ, ਹੋ ਜੂਗੀ ਨਾ, ਕੋਈ ਖਾ ਨਹੀਂ ਸਕਦਾ।
ਹੂੰ
ਪਹਿਲੇ ਮੇਰੀ ਮਾਤਾ ਇਕੱਲੀ ਇਹ ਕੌਲਾ ਖਾਈ ਦੀ ਸੀ ਢਿੱਡ ਭਰ ਕੇ, ਤਾਂ ਸਿਹਤ ਪਈ ਹੈ।
ਹੂੰ। ਮਾਤਾ ਫਿਰ ਮੰਨ ਲਾ ਹੁਣ ਸਿਹਤਾਂ ਅ, ਹੁਣ ਕਿਵੇਂ ਦੇਖਦੇ ਹੋ ਫਿਰ ਆਉਣ ਵਾਲਾ ਟਾਈਮ ਕਿਹੋ ਜਿਹਾ ਹੋਊਗਾ? ਚਲੋ ਤੁਸੀਂ ਸੌ ਸਾਲ ਦੇਖ ਲਏ।
ਕੀ ਪਤਾ ਮਾਲਕ ਨੂੰ ਪਤਾ ਪੁੱਤ ਖਰਾ ਕਿਹੋ ਜਿਹਾ ਟਾਈਮ ਆਊਗਾ।
ਨਹੀਂ ਮਾਤਾ, ਊਂ ਤਾਂ ਅੱਗੇ ਨਾ ਸੌਖਾ ਹੋ ਗਿਆ ਕੰਮ, ਹੁਣ ਲਿਪਣੇ ਨਹੀਂ ਪੈਂਦੇ, ਪੱਕੇ ਪੈ ਗਏ ਸਾਰੇ ਕਮਰੇ ਕੁਮਰੇ, ਜਾਂ ਮੰਨ ਲਓ ਅੱਗੇ ਤੁਸੀਂ ਤੁਰ ਕੇ ਜਾਂਦੀਆਂ ਹੋਵੋਗੀਆਂ, ਹੁਣ ਵਧੀਆ ਬੱਸਾਂ ਬੁੱਸਾਂ ਆ ਗਈਆਂ ਅੱਗੇ।
ਇਹ ਤਾਂ ਬਹੁਤ ਆਰਾਮਦਾਰੀ ਪੁੱਤ।
ਹੈਂ?
ਹੁਣ ਜਿਹੜੀ ਢਿੱਡਾਂ 'ਚ ਔਖ ਬੜੀ ਹੈ, ਤੇ ਜਾਂ ਹੁਣ ਮੈਂ ਆ ਵੀ ਮੈਂ ਇੱਥੇ ਅੰਦਰ ਹੀ ਬੈਠੀ ਹਾਂ ਖੁੱਡੇ 'ਚ, ਤੇ ਮੈਨੂੰ ਤਾਂ ਪੂਰੀ ਔਖ ਹੈ। ਮੇਰੇ ਪੋਤਿਆਂ ਨੂੰ, ਉਹਨਾਂ ਦੀ ਮਾਂ ਨੂੰ ਸੌਖ ਹੈ, ਮੈਨੂੰ ਤਾਂ ਕੋਈ ਸੌਖ ਨਹੀਂ।
ਹੂੰ।
ਨਹੀਂ, ਮੰਨ ਲਾ ਫਿਰ ਬੰਦਾ ਬੁੱਢਾ ਹੋ ਕੇ ਕੀ ਸੋਚਦਾ ਹੁਣ ਮਾਤਾ ਬੇ ਸੁਣ ਕੇ?
ਹੁਣ ਬੁੱਢਾ ਹੋ ਕੇ ਤਾਂ ਵੀਰੇ ਮੇਰੀ ਤਾਂ ਇਹੀ ਸੋਚ ਆ ਵੀ ਹੇ ਪਰਮਾਤਮਾ, ਬਸ ਐਨ ਸੁੱਤੀ ਪਈ ਨੂੰ ਬੋਲ ਮਾਰ ਲਈ, ਬਸ ਇਹ ਤੋਂ ਬਾਅਦ ਕੋਈ ਸੋਚ ਨਹੀਂ। ਹੁਣ ਕਾਸੇ ਦੀ ਤੇ ਨਹੀਂ।
ਤੇ ਮੰਨ ਲਓ ਫਿਰ ਹੁਣ ਮੰਨ ਲਓ ਅੰਤ ਤੇ ਬੰਦਾ ਫਿਰ ਬ- ਰੱਬ ਕੰਨੀ ਜੁੜ ਜਾਂਦਾ ਹੈ ਨਾ। ਇਹ ਤੇ ਇਹ ਫਿਰ ਰੱਬ ਕੰਨੀ ਕਿਉਂ ਜੁੜ ਜਾਂਦਾ ਮਾਤਾ ਫਿਰ ਇਹ ਅੰਤ 'ਚ?
ਹਾਂ ਹਾਂ ਹਾਂ। ਫਿਰ ਜੋ ਛਿੱਤਰ ਪੈਣ ਲੱਗਦੇ ਆ ਚਾਰ ਚੁਫੇਰੇ,
ਤਾਂ ਜੁੜਦਾ।
ਫਿਰ ਰੱਬ ਯਾਦ ਆਉਂਦਾ।
ਫਿਰ ਉਦੋਂ ਰੱਬ ਯਾਦ ਆਉਂਦਾ।
ਉਦੋਂ ਉਹਨਾਂ ਉਹਨਾਂ ਚਿਰ ਨਹੀਂ ਯਾਦ ਆਉਂਦਾ ਜਿੰਨਾ
ਉਹ ਨਾ ਨਾ ਨਾ, ਉਹਨਾਂ ਤੇ ਤਾਂ ਰੱਬ ਹੋਊਗਾ, ਰੱਬ ਉਹਨਾਂ ਤੇ ਨਹੀਂ ਪੁੱਤ ਕੋਈ ਜਾ।
ਸੌਖ ਸੌਖ ਚ ਕੋਈ ਨਹੀਂ ਯਾਦ ਕਰਦਾ।
ਨਾ ਨਾ, ਰਾਮ ਰਾਮ ਕਰ।